ਪੁੱਤ, ਜਿਨ੍ਹਾਂ ਨੇ ਤੇਰੇ ਨਾਲ ਮਾੜਾ ਕੀਤਾ, ਆਪਾਂ ਉਹਨਾਂ ਨੂੰ ਸਜ਼ਾ ਦੇਵਾਂਗੇ ਪੁੱਤ, ਕੋਈ ਨਹੀਂ।
ਸਾਰੇ ਕੋਲੇ ਆ ਬਾਈ ਜੁਆਇੰਟ ਕਰਤਾ। ਨਹੀਂ
ਤੂੰ ਤਾਂ ਮੇਰਾ ਛੋਟਾ ਭਾਈ ਹੈ ਯਾਰ, ਸਾਡੇ ਕੋਲ ਆਇਆ ਤੂੰ ਇੱਥੇ, ਹੈਨਾ? ਤੂੰ ਭਰਾ ਵਾ ਮੇਰਾ। ਪਲੱਸ ਟੂ ਕੀਤੀ ਹੈ ਤੂੰ? ਹੂੰ? ਹਰਜੀਤ ਸਿੰਘ ਦੁੱਗਰੀ ਪਿੰਡ ਤੋਂ ਆਇਆ ਸਾਡੇ ਲੁਧਿਆਣੇ, ਸਾਹਨੇਵਾਲ ਦੇ ਕੋਲ ਪਿੰਡ ਆ ਦੁੱਗਰੀ ਪਿੰਡ,
ਆਹੀ ਆ ਸਾਹਨੇ ਵਾਲੀਆਂ ਨੇੜੇ ਆ, ਉਰੇ ਆ।
ਚਮਕੀਲੇ ਵਾਲੇ ਦੁੱਗਰੀ ਸੱਚ। ਹਾਂ ਠੀਕ ਆ, ਬਸ ਠੀਕ।
ਪਰੇ ਚਲ ਜਾ, ਮੈਂ ਤੇਰੀਆਂ ਵੀਡੀਓ ਬਹੁਤ ਦੇਖੀਆਂ ਨੇ।
ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ।
ਪਰੇ ਚਲ ਜਾ, ਪਰੇ ਕਰ ਲੈ, ਪਰੇ ਕਰ ਲੈ, ਮੈਂ ਗੁੱਸਾ ਹੀ ਕਰਨਾ। ਮੈਂ ਤੇਰੀਆਂ ਵੀਡੀਓ ਬਹੁਤ ਦੇਖੀਆਂ ਨੇ, ਮੈਂ ਭਲਾ ਹੀ ਕੀਤਾ, ਸਾਰੇ ਚੰਗਾ ਹੀ ਕੀਤਾ।
ਗੱਲ ਸੁਣ ਮੇਰੀ, ਗੱਲ ਸੁਣ ਲੈ, ਗੱਲ ਸੁਣ ਲੈ ਮੇਰੀ ਧਿਆਨ ਨਾਲ।
ਮੈਂ ਨਹੀਂ ਮੈਂ ਨਹੀਂ ਸੁਣਨਾ ਧਿਆਨ ਨਾਲ, ਮੈਂ ਨਹੀਂ ਸੁਣਨਾ, ਪਰੇ ਮੈਂ ਮੈਂ ਸੁਣਨਾ ਹੀ ਨਹੀਂ, ਪਰੇ ਹੋ ਜਾਓ, ਪਰੇ।
ਤੇਰਾ ਭਰਾ ਨਹੀਂ ਮੇਰਾ, ਤੂੰ ਮੇਰਾ ਭਰਾ ਨਹੀਂ ਤੂੰ, ਅਸੀਂ ਤੇਰੇ ਦੁਸ਼ਮਣ ਆ ਕੋਈ ਨਹੀਂ।
ਮੈਂ ਦੁਸ਼ਮਣ ਹੀ ਹੋ ਤੁਸੀਂ, ਦੁਸ਼ਮਣ ਹੋ ਮੇਰੇ, ਦੁਸ਼ਮਣ ਹੋ, ਮੈਂ ਪਰੇ ਹੋ ਜਾਓ, ਦੁਸ਼ਮਣ ਹੋ ਤੁਸੀਂ ਮੇਰੇ, ਦੁਸ਼ਮਣ, ਪਰੇ ਹੋ ਜਾਓ।
ਕਾਹਤੋਂ ਕਾਹਤੋਂ ਯਾਰ? ਨਹੀਂ ਨਹੀਂ।
ਮੈਂ ਪਰੇ ਚਲ ਜਾਓ, ਪਰੇ ਚਲ ਜਾਓ, ਪਰੇ ਚਲ ਜਾਓ, ਪਰੇ ਚਲ ਜਾਓ, ਪਰੇ ਚਲ ਜਾਓ। ਧੋਖਾ ਝੱਲੂ ਕੋਈ? ਕਿਵੇਂ ਧੋਖਾ ਕੀਤਾ ਉਹਨਾਂ ਨੇ।
ਗਾਲਾਂ ਕੱਢਦਾ, ਹਰੇਕ ਨੂੰ ਘਰੋਂ ਕੱਢਦਾ ਬਾਈ।
ਸਾਡੇ ਰੱਬ ਦੇ ਬੰਦੇ ਸਿਆਣੇ ਮਿਲੇ ਵਿਚਾਰੇ,
ਅੱਛਾ,
ਕੋਠੇ ਤੋਂ ਛਾਲ ਮਾਰਤੀ ਨੇ।
ਰੱਬ ਦੇ ਚੰਗੇ ਕਰਮ ਕਰਨ ਵਾਲੇ ਮਿਲੇ ਸੀਗੇ, ਚੰਗੇ
ਕਿਹਨੇ ਕਦੋਂ
ਹਾਂ, ਦੋ ਕੁ ਮਹੀਨੇ ਪਹਿਲਾਂ ਤਾਂ ਹੀ ਗਿੱਟੇ ਵੀ ਇਹਦੇ ਉਹ ਨੇ ਨਾ,
ਕਰਮ ਕਰਨ ਵਾਲੇ ਮਿਲੇ ਸੀਗੇ, ਇਹਨਾਂ ਨੇ ਦਿਲੋਂ ਮਰਵਾ ਤੇ। ਆਹ
ਟੁੱਟੇ ਹੋਏ ਕਿਤੇ?
ਗਿੱਟੇ, ਹਾਂ,
ਮਲੇਰਕੋਟਲੇ ਵਾਲੀ ਸਿਆਣੀ ਨੇ ਮਰਵਾਤੇ, ਮਰਵਾਤੇ,
ਦੋਨੇ ਟੁੱਟ ਗਏ।
ਤੇੜ ਤੇੜ ਆ ਗਈ ਸੀਗੀ ਨਾ ਗਿੱਟਿਆਂ ਨੂੰ,
ਦੇਖ ਲਓ, ਮਲੇਰਕੋਟਲੇ ਵਾਲੀ
ਹੂੰ
ਬਣਾਏ ਸੀਗੇ ਉਹ ਫਿਰ ਲਾਹ ਤੇ,
ਸਿਆਣੀ ਨੇ ਚੰਗੇ, ਇਹ ਤਾਂ ਚੰਗੇ ਕਰਮ ਕਰਨ ਵਾਲੇ ਸੀਗੇ, ਮਿਲੇ ਸਾਨੂੰ ਸਿਆਣੇ।
ਹੂੰ
ਨਹੀਂ ਰੱਖੇ ਨੇ ਉਹ।
ਇੰਨਾ ਭਲਾ। ਚਲੋ ਮੈਂ ਹੁਣ ਬਸ ਹੀ ਆ, ਹੁਣ ਬਹੁਤ ਹੋ ਗਿਆ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਵੀ ਸੱਚ।
ਮੱਥਾ ਟੇਕਦਾ ਤੁਹਾਨੂੰ ਕੋਈ ਨਾ, ਆਹ ਚੀਜ਼ ਬਹੁਤ ਵਧੀਆ ਹੋਈ ਹੈ। ਮੱਥਾ ਟੇਕਦਾ, ਬਹੁਤ ਪਾਪ ਇਹਨਾਂ ਨੇ ਕਰਤੇ। ਦੋ ਕਰਮ ਦੋ ਭਲਾ ਕੀਤਾ ਭਲਾ।
ਕੋਈ ਨਾ। ਗਿੱਟੇ ਟੁੱਟ ਗਏ ਸੀ ਹਰਜੀਤ ਤੇਰੇ?
ਹਾਂਜੀ
ਸੱਟ ਲੱਗ ਗਈ ਸੀ ਗਿੱਟਿਆਂ ਤੇ? ਦੋਨੇ ਗਿੱਟੇ ਟੁੱਟ ਗਏ। ਕੋਠੇ ਤੋਂ ਛਾਲ ਮਾਰਤੀ ਸੀ ਤੂੰ?
ਮੇਰੇ ਮੈਂ ਹਾਂਜੀ
ਕੋਠੇ ਤੋਂ
ਉਹ ਟੂਣਾ ਸੀਗਾ ਜੀ।
ਟੂਣਾ ਕਰਤਾ ਹੀ ਕਿਸੇ ਨੇ?
ਹਾਂਜੀ ਟੂਣਾ ਸੀ।
ਉਹਨਾਂ ਨੂੰ ਤਾਂ ਟੂਣਾ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਤਾਂ ਮਾਰਨਾ ਚਾਹੀਦਾ।
ਹਾਂਜੀ
ਜਿਨ੍ਹਾਂ ਨੇ ਟੂਣਾ ਕੀਤਾ ਤੇਰੇ ਤੇ, ਉਹਨਾਂ ਦੀਆਂ ਲੱਤਾਂ ਤੋੜਨੀਆਂ ਚਾਹੀਦੀਆਂ, ਹਨਾ?
ਕਿੱਦਾਂ
ਤੇਰੇ ਤੇ ਟੂਣਾ ਕਿਹਨੇ ਕੀਤਾ ਸੀ ਦੱਸ ਮੈਨੂੰ।
ਟੂਣਾ?
ਉਹਨੂੰ ਹਾਂ, ਉਹਨੂੰ ਕਰੀਏ ਲੋਟ ਆਪਾਂ।
ਟੂਣਾ ਹੈਗਾ ਜੀ, ਇਹ ਸਾਡੇ ਇਹ ਆਪਣੇ ਸਾਡੇ ਘਰਾਂ ਦੇ ਕੋਲ ਹੀ ਨੇ। ਕੁੜੀ ਦਾ ਪਿਆਰ ਪਾਇਆ ਸਾਡੇ ਨਾਲ, ਕੁੜੀ ਦਾ ਪਿਆਰ ਪਾਇਆ, ਹੱਦੋਂ ਵੱਧ ਪਿਆਰ ਪਾਇਆ, ਉਹ ਤੇ ਪੈਸਾ ਕਮਾਇਆ ਕੁੜੀ ਦਾ ਪਿਆਰ ਪਾ ਕੇ, ਕੁੜੀ ਦਾ ਪਿਆਰ ਪਾ ਕੇ।
ਦੋਨੇ ਗਿੱਟੇ ਟੁੱਟ ਗਏ ਸੀ ਤੇਰੇ ਹਰਜੀਤ?
ਨਹੀਂ, ਆਹ ਗੱਲ ਦੱਸਣੀ ਆ, ਕੁੜੀ ਦਾ ਪਿਆਰ ਪਾ ਕੇ ਉਹਨਾਂ ਨੇ ਬਹੁਤ ਪੈਸਾ ਕਮਾਇਆ, ਹੱਦੋਂ ਵੱਧ।
ਹਾਂ ਦੱਸ,
ਮੈਂ ਤਰਸਿਆ ਉਹਨੂੰ ਮਿਲਣ ਨੂੰ, ਖੜਿਆ ਮੋੜਾਂ ਤੇ, ਮੋੜਾਂ ਤੇ ਖੜਿਆ, ਇੰਨਾ ਤਰਸ ਆਇਆ ਸਾਨੂੰ, ਇੰਨਾ ਤਰਸ ਆਇਆ। ਮੇਰਾ ਭਰਾ ਵਿਚਾਰਾ ਮੈਸੇਜ ਤੇ ਲੱਗੇ ਰਹਿੰਦਾ ਸੀ ਕਿ ਚੈਟ ਤੇ ਲੱਗੇ ਰਹਿੰਦਾ ਸੀਗਾ, ਸਾਰਾ ਦਿਨ ਵਿਚਾਰਾ ਚੈਟ ਤੇ ਲੱਗੇ ਰਹਿੰਦਾ ਸੀਗਾ ਸਾਰਾ ਦਿਨ। ਇੰਨਾ ਧੋਖਾ ਕੀਤਾ, ਹੱਦੋਂ ਵੱਧ ਧੋਖਾ ਕੀਤਾ।
ਕਿੰਨੇ ਭੈਣ ਭਰਾ ਨੇ ਹਰਜੀਤ? ਕਿੰਨਾ ਪੜਿਆ ਪੁੱਤ ਤੂੰ?
ਮੈਂ ਤਾਂ ਜਿੰਨਾ ਪੜਿਆ ਪੜਿਆ, ਤੂੰ ਪਰੇ ਹੋ ਜਾ ਮੈਂ ਤੋਂ, ਮੈਂ ਤਾਂ ਪਰੇ ਹੋ ਜਾ, ਤੈਨੂੰ ਤਾਂ ਮਾਰਨਾ, ਮੈਂ ਮਾਰਨਾ, ਪਰ ਮਾਰਨਾ ਤੈਨੂੰ ਤਾਂ ਮੈਂ।
ਠੀਕ ਆ ਪੁੱਤ, ਹੋ ਜਾਣਾ ਠੀਕ ਆ, ਮਾਰ ਦੇ ਪੁੱਤ, ਮਾਰ ਦੇ।
ਮਿੱਠਾ ਨਾ ਬਣ ਮੇਰੇ ਮੂਹਰੇ, ਬਹੁਤ ਬਹੁਤ ਮਿੱਠਾ ਬਣਦਾ ਮੇਰੇ ਮੂਹਰੇ, ਮਿੱਠਾ ਨਾ ਬਣ ਮੇਰੇ ਮੂਹਰੇ, ਮਿੱਠਾ ਨਾ ਬਣ ਜਮਾ।
ਠੀਕ ਆ, ਠੀਕ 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 ਆ, ਠੀਕ ਠੀਕ ਆ ਵੀਰੇ, ਠੀਕ ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ,
ਮੇਰੀ ਮੌਤ ਆ ਤੇਰੀ, ਮੌਤ, ਮੌਤ ਆ ਤੇਰੀ ਮੌਤ। ਪਰੇ ਹੋ ਜਾ ਪਰੇ, ਕੋਈ ਨਹੀਂ ਬਚਾਉਣੇ ਵਾਲਾ। ਇੰਨਾ ਧੋਖੇ ਝੱਲਿਆ ਵਿਚਾਰਿਆਂ ਨੇ, ਇੰਨਾ ਗੱਡੀਆਂ ਕਾਰਾਂ ਜਿੰਨਾ ਦੇ ਸਿਰ ਤੇ ਘੁੰਮਦੇ ਸੀਗੇ, ਗੱਡੀਆਂ ਕਾਰਾਂ ਜਿੰਨਾ ਦੇ ਆਪ ਵਿਚਾਰੇ ਛੋਟੇ ਛੋਟੇ ਦੋ ਘਰ ਦੇ ਘਰ, ਇੰਨਾ ਤੜਫਾਇਆ ਵਿਚਾਰਿਆਂ ਨੂੰ, ਇੰਨਾ ਤੜਫਾਇਆ, ਇੰਨਾ ਵਿਚਾਰੇ ਦੇਖ ਲਾ ਤੜਫ ਨਹੀਂ ਸਕਦੇ ਹੀ, ਇੰਨਾ ਵਿਚਾਰਾ ਇੰਨਾ ਕੋਈ ਝੱਲ ਨਹੀਂ ਸਕਦਾ ਧੋਖੇ ਜਿੰਨੇ ਹੋਏ ਆ ਵਿਚਾਰਿਆਂ ਨਾਲ, ਹੋਏ ਆ ਵਿਚਾਰਿਆਂ ਨਾਲ।
ਠੀਕ। ਸਭ ਹੂੰ ਕੋਈ ਨਾ, ਕੋਈ ਨਾ, ਕੋਈ ਨਾ।
ਪਰੇ ਕਰ ਲਾ, ਪਰੇ ਹੋ ਜਾ, ਪਰੇ ਹੋ ਜਾ, ਫਿਰ ਮੈਂ ਤੇਰਾ ਮੈਨੂੰ ਕਰਨਾ ਆਉਂਦਾ ਵਾ।
ਹਰਜੀਤ, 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 ਹਰਜੀਤ,
ਪਰੇ ਹੋ ਜਾ, ਹਾਏ ਮੇਰਾ ਕਰ ਦੇਗਾ ਤੂੰ, ਮੈਨੂੰ ਕਰ ਦੇਗਾ ਤੰਗ। ਪਰੇ ਹੋ ਜਾ, ਪਰੇ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ।
ਹਰਜੀਤ,
ਆਓ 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 ਆਓ, ਮੇਰਾ ਦੇਖ ਲੋ ਤੰਗ ਕਰਦੇ ਆ। ਆ ਗੋ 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 ਗੋ, ਮੈਨੂੰ ਤਾਂ ਮਾਰਨਾ, ਮੈਨੂੰ ਤਾਂ ਮਰਦਾ ਨਹੀਂ ਮੈਂ ਜਿੰਨਾ।
ਬਸ।
ਇਹ ਹੋ ਜਾ, ਪਰੇ ਹੋ ਜਾ, ਮਾਰ ਦੂੰ।
ਇਹ ਕਹਿੰਦੇ ਮਰਨੇ ਚਾਹੀਦੇ ਆ, ਮਰਨੇ ਚਾਹੀਦੇ ਆ। ਪਰੇ ਕਰ ਲਾ ਉੱਥੇ, ਪਰੇ ਕਰ ਲਾ ਉੱਥੇ, ਪਰੇ ਕਰ ਲਾ, ਪਰੇ ਕਰ ਲਾ ਉੱਥੇ, ਪਰੇ ਵਧੀਆ ਲਾ, ਪਰੇ ਕਰ ਲਾ ਥੋੜਾ ਕੁੱਤੇ, ਪਰੇ ਕਰ ਲਾ, ਪਰੇ ਕਰ ਲਾ, ਪਰੇ ਕਰ ਲਾ, ਪਰੇ ਕਰ ਲਾ।
ਕੋਈ ਕੋਈ ਨਾ, ਕੋਈ ਕੋਈ ਨਾ ਪੁੱਤ, ਕੋਈ ਨਾ। ਹਰਜੀਤ, ਹਰਜੀਤ, ਹਰਜੀਤ,
ਮਾਰਦੀ ਨਹੀਂ ਪੁੱਤ ਤੁਹਾਨੂੰ ਵੀ ਕੋਈ ਨਾ।
ਹਰਜੀਤ, ਓ ਹਰਜੀਤ, ਹਰਜੀਤ, ਬਸ ਭਰਾ ਵਾਂ ਤੂੰ ਮੇਰਾ, ਤੂੰ ਮੇਰਾ ਭਰਾ ਵਾਂ।
ਪਰੇ ਕਰ ਲਾ, ਪਰੇ ਕਰ ਲਾ, ਤੂੰ ਪਰੇ ਹੋਇਆ ਬਸ, ਤੂੰ ਪਰੇ ਹੋਇਆ, ਤੂੰ ਪਰੇ ਹੋਇਆ, ਤੂੰ ਪਰੇ ਹੋਇਆ, ਤੂੰ ਪਰੇ ਹੋਇਆ, ਪਰੇ ਹੋਇਆ, ਪਰੇ ਹੋਇਆ, ਪਰੇ ਹੋਇਆ।
ਮੈਂ ਤੈਨੂੰ ਦੱਸਣਾ ਚਾਹੁੰਦਾ, ਮੈਂ ਤੇਰਾ ਭਰਾ ਵਾਂ, ਮੈਂ ਤੇਰੀ ਮਦਦ ਕਰਨਾ ਚਾਹੁੰਦਾ ਪੁੱਤ। ਮੈਂ ਤੇਰਾ ਭਰਾ ਵਾਂ ਪੁੱਤ, ਭਰਾ ਵਾਂ ਤੇਰੇ, ਤੇਰੀ ਮਦਦ ਕਰਨਾ ਚਾਹੁੰਦਾ।
ਮਾਰ ਦੀ।
ਅਸੀਂ ਜਿਨ੍ਹਾਂ ਨੇ ਤੇਰੇ ਨਾਲ ਗਲਤ ਕੀਤਾ ਉਹਨਾਂ ਨੂੰ ਸਾਰਿਆਂ ਨੂੰ ਸਜ਼ਾ ਦੇਵਾਂਗੇ ਆਪਾਂ ਪੁੱਤ, ਆਪਾਂ ਸਾਰਿਆਂ ਨੂੰ ਸਜ਼ਾ ਦੇਵਾਂਗੇ ਪੁੱਤ।
ਮੈਂ ਸ਼ਾਂਤ ਕਰਦਾ ਪੁੱਤ ਨੂੰ।
ਜਿਨ੍ਹਾਂ ਨੇ ਤੇਰੇ ਨਾਲ ਮਾੜਾ ਕੀਤਾ ਆਪਾਂ ਉਹਨਾਂ ਨੂੰ ਸਜ਼ਾ ਦੇਵਾਂਗੇ ਪੁੱਤ। ਕੋਈ ਨਹੀਂ, ਤੂੰ ਤਾਂ ਮੇਰਾ ਛੋਟਾ ਭਾਈ ਹੈ ਯਾਰ, ਸਾਡੇ ਕੋਲ ਆਇਆ ਤੂੰ ਇੱਥੇ ਹੈਨਾ, ਤੂੰ ਭਰਾ ਵਾ ਮੇਰਾ। ਪਲੱਸ ਟੂ ਕੀਤੀ ਹੈ ਤੂੰ? ਇਹਨਾਂ ਨੂੰ ਅੰਦਰ ਲੈ ਕੇ ਚੱਲੋ ਪੁੱਤ, ਉੱਥੇ ਫਿਰ ਡਾਕਟਰ ਨੂੰ ਉੱਥੇ ਅੰਦਰ ਚੈੱਕ ਕਰਾ ਲਾਂਗੇ ਆਪਾਂ ਨੂੰ। ਲੈ ਚੱਲੋ ਅੰਦਰ। ਕੀ ਹਾਲ ਨੇ ਵੀਰੇ? ਕੀ ਨਾਂ ਤੇਰਾ?
ਮੇਰਾ ਨਾਮ ਹਰਜੀਤ ਹੈ ਜੀ।
ਹਰਜੀਤ
ਹਰਜੀਤ, ਕਿਵੇਂ ਆ? ਠੀਕ ਆ, ਕੋਈ ਗੱਲ ਨਹੀਂ ਬਾਪੂ, ਇਹ ਠੀਕ ਹੋ ਜਾਣਾ, ਬਸ ਉਹ ਗੱਲ ਹੀ ਨਹੀਂ ਆਪਾਂ ਕਰਨੀ ਪੁਰਾਣੀ ਵੀ ਮਾਰਦਾ ਸੀ ਕੁੱਟਦਾ ਸੀ, ਕੁਛ ਨਹੀਂ ਕਰਦਾ।
ਤੇ ਗੁੱਸਾ ਵਾਲਾ ਆਉਂਦਾ ਨਾ।
ਹਰਜੀਤ ਬਿਲਕੁਲ ਸਹੀ ਆ, ਸਿਆਣਾ ਵਾ। ਆਪਾਂ ਇਹਨੂੰ ਇੱਥੇ ਦਵਾਈ ਦੇਵਾਂਗੇ, ਫਿਕਰ ਨਾ ਕਰ, ਇਹਨੇ ਜਮਾਂ ਠੀਕ ਹੋ ਜਾਣਾ। ਜਿਵੇਂ ਸਵੇਰੇ ਗੁੱਸਾ ਕਰੀ ਜਾਂਦਾ ਸੀ ਉਵੇਂ ਨਹੀਂ ਕਰਨਾ ਪੁੱਤ। ਅੱਛਾ ਹਾਂ, ਨਹੀਂ ਮਾਫ ਨਹੀਂ, ਤੂੰ ਭਰਾ ਵਾ, ਮਾਫ ਵਾਲੀ ਕਿਹੜੀ ਗੱਲ ਆ। ਲੈ ਹਰਜੀਤ ਦਵਾਈ ਖਾ ਪੁੱਤ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰਜੀਤ ਸਿੰਘ ਦੁੱਗਰੀ ਪਿੰਡ ਤੋਂ ਆਇਆ ਸਾਡੇ ਲੁਧਿਆਣੇ, ਸਾਹਨੇਵਾਲ ਦੇ ਕੋਲ ਪਿੰਡ ਆ ਦੁੱਗਰੀ ਪਿੰਡ,
ਆਹੀ ਆ ਇਨਸਾਨ ਵਾਲੀਆਂ ਨੇੜੇ ਆ, ਉਰੇ ਆ।
ਚਮਕੀਲੇ ਵਾਲੇ ਦੁੱਗਰੀ ਸੱਚ। ਹਾਂ, ਪਲੱਸ ਟੂ ਤੱਕ ਪੜਿਆ ਹੋਇਆ ਬੱਚਾ, ਵਧੀਆ ਹੋਣਹਾਰ ਮਾਂ ਦਾ ਪੁੱਤ। ਬਲੱਡ ਦੇ ਰਾਹੀਂ ਜਿਹੜੀ ਬਿਮਾਰੀ ਮਿਲੀ, ਹਾਰਮੋਨਸ ਜਿਹੜੇ ਆ ਉਹ ਵਧੇ ਬਾਡੀ ਦੇ ਵਿੱਚ, ਜੈਨੇਟਿਕਲੀ ਚੇਂਜ ਆਉਂਦਾ, ਦਾੜੀ ਮੁੱਛਾਂ ਆਉਂਦੀਆਂ ਜਦੋਂ ਬੱਚਾ ਜਵਾਨ ਹੁੰਦਾ, ਤੇ ਉਹ ਬਿਮਾਰੀ ਓਪਨ ਹੋ ਗਈ, ਬਾਹਰ ਆ ਗਈ। ਉਸ ਕਾਰਨ ਪਰਿਵਾਰ ਪਹਿਲਾਂ ਸਮਝ ਹੀ ਨਹੀਂ ਪਾਇਆ ਵੀ ਬੱਚੇ ਨੂੰ ਹੋ ਕੀ ਰਿਹਾ, ਕਿਉਂਕਿ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਹੀ ਬੜੀ ਵੱਡੀ ਊਣਤਾ ਹੀ ਕਹਾਂਗੇ ਅਸੀਂ ਵੀ ਅਸੀਂ ਚਲੋ ਠੀਕ ਆ, ਬਹੁਤ ਖੁਸ਼ ਰਹਿਣ ਵਾਲੇ ਲੋਕ ਸੀ ਅਸੀਂ, ਪਰ ਜਦੋਂ ਸਾਡੇ ਵਿੱਚ ਡਿਪਰੈਸ਼ਨ ਪੈਦਾ ਹੁੰਦਾ ਤਾਂ ਅਸੀਂ ਸਮਝ ਹੀ ਨਹੀਂ ਪਾਉਂਦੇ ਉਸ ਗੱਲ ਨੂੰ। ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਬਿਮਾਰ ਆ, ਜਾਂ ਤਾਂ ਅਸੀਂ ਉਹਨੂੰ ਕਿਸੇ ਵਹਿਮ ਭਰਮ ਨਾਲ ਜੋੜ ਲੈਂਦੇ ਆ, ਜਾਂ ਅਸੀਂ ਇਹ ਸੋਚ ਲੈਂਦੇ ਆ ਵੀ ਇਹ ਜਾਣਬੁੱਝ ਕੇ ਕਰ ਰਿਹਾ ਵਾ।
ਟ੍ਰੀਟਮੈਂਟ ਵਾਲੇ ਪਾਸੇ ਨੂੰ ਤਾਂ ਚੱਲਦੇ ਹੀ ਨਹੀਂ ਅਸੀਂ, ਜਦ ਨੂੰ ਸਮੱਸਿਆ ਬਹੁਤ ਜ਼ਿਆਦਾ ਵੱਧ ਜਾਂਦੀ। ਤੇ ਇਸੇ ਤਰ੍ਹਾਂ ਹੀ ਹਰਜੀਤ ਸਿੰਘ ਨਾਲ ਵੀ ਹੋਈ, ਪ੍ਰੋਬਲਮ ਇੰਨੀ ਵੱਧ ਗਈ, ਕੋਠੇ ਤੋਂ ਛਾਲ ਲਾ- ਮਾਰਤੀ, ਦੋਨੇ ਲੱਤਾਂ ਗਿੱਟੇ ਟੁੱਟ ਕੇ ਦੋਨੋਂ ਅੱਡੀਆਂ ਜਿਹੜੀਆਂ ਪੈਰ ਦੀਆਂ, ਇੱਕ ਪੈਰ ਦੀ ਹੱਡੀ ਦਾ ਜ਼ਿਆਦਾ ਨੁਕਸਾਨ ਹੋਇਆ, ਇੱਕ ਦਾ ਘੱਟ ਹੋਇਆ। ਹੁਣ ਬਿਮਾਰੀ ਤਾਂ ਜਿਹੜੀ ਹੈ ਹੀ ਆ, ਉਹਦੇ ਨਾਲ ਬੈਠਣ ਨਾਲ ਹੋਰ ਇਰੀਟੇਸ਼ਨ ਹੋ ਰਹੀ ਆ, ਹੋਰ ਜ਼ਿਆਦਾ ਅਗਰੈਸਿਵ ਹੋ ਰਿਹਾ, ਹੋਰ ਜ਼ਿਆਦਾ ਕੁੱਟਮਾਰ ਕਰ ਰਿਹਾ। ਇਸ ਨੌਜਵਾਨ ਵਾਸਤੇ ਅਰਦਾਸ ਕਰਿਓ। ਸੁਪਨਿਆਂ ਦੇ ਘਰ ਲੱਗਦੇ ਦਵਾਈਆਂ ਦੇ ਲੰਗਰ ਦੇ ਵਿੱਚ ਉਹਦੇ ਫਾਦਰ ਸਾਹਿਬ ਤੇ ਉਹਦੇ ਬ੍ਰਦਰ, ਕੁਝ ਦੋਸਤ ਮਿੱਤਰ ਲੈ ਕੇ ਆਏ ਨੇ, ਤੇ ਇੱਥੋਂ ਹਰਜੀਤ ਸਿੰਘ ਠੀਕ ਹੋ ਕੇ ਜਾਵੇ, ਤੰਦਰੁਸਤ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੋਈ ਨਹੀਂ ਬਾਪੂ, ਬਾਬਾ ਨਾਨਕ ਮਿਹਰ ਕਰੂਗਾ।